ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਡਾਂ ਨਾਲ ਪਾਲੀ ਹੋਈ ਧੀ ਦੀ ਸ਼ਾਦੀ ਹੋਵੇ, ਪਿਤਾ ਤਿਆਰੀ ਕਰ ਰਿਹਾ ਹੋਵੇ ਤੇ ਦੂਸਰੇ ਪਾਸਿਓਂ ਹਕੂਮਤ ਜੰਗ ਕਰਨ ਵਾਸਤੇ ਆ ਜਾਵੇ, ਸ਼ਾਦੀ ਅਤੇ ਜੰਗ ਦੋਨੇ ਚੀਜ਼ਾਂ ਇਕੱਠੀਆਂ ਕਰਨੀਆਂ ਪੈ ਜਾਣ ਇੱਕ ਪਿਤਾ ਨੂੰ, ਕੀ ਵਾਪਰੀ ਹੋਏਗੀ ਦਿਲ ਤੇ? ਜੀ ਬਿਲਕੁਲ, ਸਿੱਖ ਇਤਿਹਾਸ ਵਿੱਚ ਇੱਕ ਨਿਵੇਕਲਾ ਸਥਾਨ ਹੈ ਇਸ ਦਿਨ ਦਾ, ਜਿੱਦੇ ਗੁਰਮਰਿਆਦਾ ਅਨੁਸਾਰ ਸਿੱਖ ਧਰਮ ਦੀ ਪਹਿਲੀ ਸ਼ਾਦੀ ਤੇ ਦੂਸਰੇ ਪਾਸੇ ਤਲਵਾਰ ਦੀ ਪਹਿਲੀ ਜੰਗ ਇੱਕੇ ਦਿਨ ਹੋਈਆਂ ਸਨ। ਆਓ ਇਤਿਹਾਸ ਦਾ ਜ਼ਿਕਰ ਕਰਦੇ ਹਾਂ। ਪੂਰਾ ਇਤਿਹਾਸ ਸਮਝਣ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਪੁੱਤਰ ਤੇ ਇੱਕ ਸਪੁੱਤਰੀ ਸੀ। ਬਾਬਾ ਗੁਰਦਿੱਤਾ ਜੀ, ਸੂਰਜਮੱਲ, ਅਣੀ ਰਾਏ, ਅਟਲ ਰਾਏ, ਗੁਰੂ ਤੇਗ ਬਹਾਦਰ ਸਾਹਿਬ ਤੇ ਬੀਬੀ ਬੀਰੋ। ਬੀਬੀ ਬੀਰੋ ਦਾ ਜਨਮ 1615 ਈਸਵੀ ਨੂੰ ਮਾਤਾ ਦਮੋਦਰੀ ਜੀ ਦੀ ਕੁੱਖੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ ਸੀ। ਮਾਤਾ ਦਮੋਦਰੀ ਜੀ ਦੀ ਸਕੀ ਭੈਣ, ਭੈਣ ਰਾਮੋ, ਮਾਲਵੇ ਦੇ ਡਰੋਲੀ ਭਾਈ ਪਿੰਡ ਵਿੱਚ ਭਾਈ ਸਾਈਂ ਦਾਸ ਨਾਲ ਵਿਆਹੀ ਹੋਈ ਸੀ। ਇਸ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਢੂ ਸਾਈਂ ਦਾਸ ਅਤੇ ਬੀਬੀ ਰਾਮੋ ਦੇ ਘਰ ਮਾਲਵੇ ਵਿੱਚ ਅਕਸਰ ਆਪਣੇ ਪਰਿਵਾਰ ਨਾਲ ਆਉਂਦੇ ਜਾਂਦੇ ਰਹਿੰਦੇ ਸਨ। ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਬੀਰੋ ਦਾ ਰਿਸ਼ਤਾ ਮਾਲਵੇ ਦੇ ਵਿੱਚ ਕੀਤਾ ਸੀ। ਮਾਲਵੇ ਦੇ ਟਿੱਬਿਆਂ ਵਿੱਚ ਭਗਤਾ ਭਾਈ ਤੇ ਬਾਜੇਖਾਨੇ ਦੇ ਨੇੜੇ ਪਿੰਡ ਪੈਂਦਾ ਸੀ, ਪਿੰਡ ਮੱਲਾ, ਜਿੱਥੇ ਬੀਬੀ ਬੀਰੋ ਜੀ ਨੇ ਭਾਈ ਧਰਮਾ ਜੀ ਦੇ ਸੁਪੁੱਤਰ ਭਾਈ ਸਾਧੂ ਜੀ ਨਾਲ ਵਿਆਹ ਕੇ ਜਾਣਾ ਸੀ। ਇੱਕ ਪਾਸਿਓਂ ਪਿੰਡ ਮੱਲੇ ਤੋਂ ਮਾਲਵੇ ਚੋਂ ਬਰਾਤ ਚੱਲ ਪਈ ਬੀਬੀ ਬੀਰੋ ਜੀ ਨੂੰ ਵਿਆਹੁਣ ਵਾਸਤੇ, ਤੇ ਉਧਰਲੇ ਪਾਸਿਓਂ ਸ਼ਾਹਜਹਾਨ ਦੀਆਂ ਫੌਜਾਂ ਨੇ ਲਾਹੌਰ ਵਾਲੇ ਪਾਸਿਓਂ ਅੰਮ੍ਰਿਤਸਰ ਸਾਹਿਬ ਤੇ ਹਮਲਾ ਕਰਨ ਦੀ ਠਾਣ ਲਈ। ਪਰ ਗੁਰੂ ਸਾਹਿਬ ਜੀ ਨੇ ਜੰਗ ਸ਼ੁਰੂ ਕਰਨ ਤੋਂ ਪਹਿਲਾਂ ਦੋ ਵੱਡੇ ਕੰਮ ਕੀਤੇ। ਪਹਿਲਾ ਤਾਂ ਜਿਹੜੀ ਮਾਲਵੇ ਚੋਂ ਬਰਾਤ ਆ ਰਹੀ ਸੀ, ਉਹਨਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਤੁਸੀਂ ਅੰਮ੍ਰਿਤਸਰ ਨਾ ਆਇਓ, ਸਿੱਧੇ ਝਬਾਲ ਨਗਰ ਨੂੰ ਚਲੇ ਜਾਇਓ, ਆਨੰਦ ਕਾਰਜ ਉੱਥੇ ਹੋਣਗੇ। ਤੇ ਦੂਸਰਾ, ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਆਦਿ ਗ੍ਰੰਥ ਦੀ ਬੀੜ ਅਤੇ ਆਪਣਾ ਪਰਿਵਾਰ ਮਹਿਫੂਜ਼ ਕਰਕੇ ਝਬਾਲ ਚੌਧਰੀ ਲੰਗਾਹ ਦੇ ਮਹਿਲਾਂ ਵਿੱਚ ਪਹੁੰਚਦੇ ਕਰ ਦਿੱਤੇ। ਆਪ ਛੇਵੇਂ ਪਾਤਸ਼ਾਹ ਜੰਗ ਲੜਨ ਵਾਸਤੇ ਤਿਆਰ ਹੋ ਗਏ। ਇਤਿਹਾਸ ਵਿੱਚ ਇਸ ਨੂੰ ਆਪਾਂ ਪਿਪਲੀ ਸਾਹਿਬ ਦੀ ਜੰਗ ਆਖਦੇ ਹਾਂ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀ ਅਤੇ ਸਿੱਖਾਂ ਦੀ ਇਹ ਪਹਿਲੀ ਜੰਗ ਸੀ ਮੁਗਲੀਆ ਹਕੂਮਤ ਦੇ ਨਾਲ। ਪੰਚਮ ਪਾਤਸ਼ਾਹ ਦੀ ਸ਼ਹੀਦੀ ਤੱਕ ਸਾਡਾ ਮਾਲਾ ਦਾ ਸਫ਼ਰ ਸੰਪੂਰਨ ਹੋ ਚੁੱਕਿਆ ਸੀ ਤੇ ਹੁਣ ਜ਼ੁਲਮ ਨੂੰ ਠੱਲ੍ਹ ਪਾਉਣ ਦੇ ਲਈ ਤਲਵਾਰ ਦੇ ਸਫ਼ਰ ਦੀ ਸ਼ੁਰੂਆਤ ਹੋ ਗਈ ਸੀ। ਇਹ ਜੰਗ ਇੱਕ ਬਾਜ ਤੋਂ ਸ਼ੁਰੂ ਹੋਈ ਸੀ, ਪਰ ਇਹ ਤਾਜ ਤੱਕ ਪਹੁੰਚ ਗਈ। ਦੋਨਾਂ ਪਾਸਿਆਂ ਦੇ ਜਰਨੈਲ ਜਾਨਾਂ ਹੂਲ ਕੇ ਲੜੇ। ਇਸ ਜੰਗ ਦੇ ਵਿੱਚ ਭਾਈ ਭਾਨਾ ਜੀ ਪਹਿਲੇ ਸਿੱਖ ਸਨ ਜਿਹੜੇ ਸ਼ਹੀਦ ਹੋਏ ਤੇ ਮੁਗਲ ਸਿਪਾਹੀਆਂ ਦੇ ਵੀ ਸੱਥਰ ਵਿਛ ਗਏ।
ਜਿੱਥੇ ਅੱਜ ਕੱਲ੍ਹ ਆਪਣਾ ਅੰਮ੍ਰਿਤਸਰ ਦਾ ਖਾਲਸਾ ਕਾਲਜ ਆ, ਇਸ ਖਾਲਸਾ ਕਾਲਜ ਵਾਲੀਆਂ ਗਰਾਊਂਡਾਂ ਵਾਲੀ ਥਾਂ ਤੇ ਆਪਸ ਵਿੱਚ ਟੱਕਰ ਹੋਈ। ਗੁਰੂ ਕੇ 13 ਸਿੱਖ ਸ਼ਹੀਦ ਹੋਏ ਸਨ ਜਿੱਥੇ ਖਾਲਸਾ ਕਾਲਜ ਬਣਿਆ ਹੋਇਆ। ਇਸੇ ਕਰਕੇ ਹੀ ਖਾਲਸਾ ਕਾਲਜ ਦਾ ਜਿਹੜਾ ਰੰਗ ਆ ਉਹ ਬਲੱਡ ਕਲਰ ਦਾ ਕੀਤਾ ਗਿਆ, ਕਿਉਂਕਿ ਪਹਿਲੇ 13 ਸ਼ਹੀਦ ਸਿੱਖਾਂ ਦਾ ਖੂਨ ਇਸੇ ਜਗ੍ਹਾ ਤੇ ਡੁੱਲਿਆ ਸੀ ਪਹਿਲੀ ਜੰਗ ਦੇ ਵਿੱਚ। ਪਰ ਉਧਰਲੇ ਪਾਸੇ ਝਬਾਲ ਬਰਾਤ ਵੀ ਪਹੁੰਚ ਗਈ, ਗੁਰੂ ਸਾਹਿਬ ਜੀ ਦਾ ਪਰਿਵਾਰ ਵੀ ਪਹੁੰਚ ਚੁੱਕਿਆ ਸੀ। ਸਿੱਖ ਸੰਗਤਾਂ ਚਿੰਤਾ ਜ਼ਰੂਰ ਕਰ ਰਹੀਆਂ ਸਨ ਕਿ ਖੁਸ਼ੀ ਦੇ ਸਮਾਗਮਾਂ ਵਿੱਚ ਜ਼ਾਲਮਾਂ ਨੇ ਜਾਣਬੁੱਝ ਕੇ ਹੱਲਾ ਬੋਲ ਦਿੱਤਾ ਹੈ, ਪਰ ਗੁਰੂ ਹਰਗੋਬਿੰਦ ਸਾਹਿਬ ਮੈਦਾਨੇ ਜੰਗ ਦੇ ਵਿੱਚ ਆਪ ਆਪਣਾ ਖੰਡਾ ਚਲਾ ਰਹੇ ਸਨ। ਕਈ ਪਹਿਰ ਨਿਰੰਤਰ ਜੰਗ ਚੱਲਦੀ ਰਹੀ। ਅੰਤ ਨੂੰ ਗੁਰੂ ਜੀ ਦੇ ਸਿੱਖਾਂ ਨੇ, ਗੁਰੂ ਸਾਹਿਬ ਜੀ ਨੇ ਆਪਣੇ ਖੰਡੇ ਦੇ ਜ਼ੋਰ ਨਾਲ ਜ਼ਾਲਮਾਂ ਨੂੰ ਹਰਾਇਆ। ਗੁਰੂ ਸਾਹਿਬ ਜੀ ਨੇ ਆਪਣੇ ਜ਼ਖਮੀ ਸਿੱਖਾਂ ਦੀ ਸੇਵਾ ਸੰਭਾਲ ਕੀਤੀ, ਸ਼ਹੀਦ ਸਿੱਖਾਂ ਦਾ ਸੰਸਕਾਰ ਆਪਣੇ ਹੱਥਾਂ ਦੇ ਨਾਲ ਕੀਤਾ। ਆਪ ਜੀ ਦੇ ਸਰੀਰ ਤੇ ਕਈ ਫੱਟ ਆਏ ਸਨ। ਆਪ ਜੀ ਦਾ ਚੋਲਾ ਵੀ ਮੈਦਾਨੇ ਜੰਗ ਵਿੱਚ ਕਈ ਜਗ੍ਹਾ ਤੋਂ ਫਟ ਗਿਆ ਸੀ, ਪਰ ਆਪ ਜੀ ਨੇ ਸਾਰੇ ਬਣਦੇ ਕਾਰਜ ਨਿਬੇੜ ਕੇ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਆਪਣੇ ਅਗਲੇ ਸਫ਼ਰ ਦੀ ਤਿਆਰੀ ਕੀਤੀ। ਆਪ ਜੀ ਅੰਮ੍ਰਿਤ ਵੇਲੇ ਨੂੰ ਅੰਮ੍ਰਿਤਸਰ ਤੋਂ ਚੱਲ ਕੇ ਝਬਾਲ ਪਹੁੰਚ ਗਏ, ਜਿੱਥੇ ਬੀਬੀ ਬੀਰੋ ਦਾ ਆਨੰਦ ਕਾਰਜ ਹੋਣਾ ਸੀ। ਸਿੱਖ ਇਤਿਹਾਸਕਾਰ ਮੰਨਦੇ ਨੇ ਕਿ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਸਿੱਖ ਧਰਮ ਦਾ ਪਹਿਲਾ ਸੰਪੂਰਨ ਆਨੰਦ ਕਾਰਜ ਹੋਇਆ, ਜਿਹੜਾ ਆਦਿ ਗ੍ਰੰਥ ਦੀ ਹਜ਼ੂਰੀ ਵਿੱਚ ਹੋਇਆ, ਕਿਉਂਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੀ ਸੰਪੂਰਨਤਾ ਕਰਵਾਈ ਸੀ ਤੇ ਪੰਚਮ ਪਾਤਸ਼ਾਹ ਵਾਲੀ ਬੀੜ ਦੇ ਵਿੱਚੋਂ ਲਾਵਾਂ ਦਾ ਜਾਪ ਕੀਤਾ ਗਿਆ ਤੇ ਬੀਬੀ ਬੀਰੋ ਜੀ ਤੇ ਭਾਈ ਸਾਧੂ ਜੀ ਦੀਆਂ ਚਾਰ ਲਾਵਾਂ ਚੌਧਰੀ ਲੰਗਾਹ ਦੇ ਮਹਿਲਾਂ ਵਿੱਚ ਜਾਣੀ ਆਦਿ ਗ੍ਰੰਥ ਦੀ ਪ੍ਰਦੱਖਣਾ ਕਰਕੇ ਸੰਪੂਰਨ ਚਾਰ ਲਾਵਾਂ ਪਹਿਲੀ ਵਾਰ ਝਬਾਲ ਨਗਰ ਵਿੱਚ ਹੋਈਆਂ ਸਿੱਖ ਧਰਮ ਦੇ ਇਤਿਹਾਸ ਵਿੱਚ। ਤੇ ਇਤਿਹਾਸਕਾਰ ਕਹਿੰਦੇ ਆ, ਜਦੋਂ ਬੀਬੀ ਬੀਰੋ ਦੀ ਡੋਲੀ ਨੂੰ ਛੇਵੇਂ ਪਾਤਸ਼ਾਹ ਝਬਾਲ ਤੋਂ ਵਿਦਾ ਕਰਨ ਲੱਗੇ, ਇੱਕ ਪਾਸੇ ਮਾਤਾ ਦਮੋਦਰੀ ਜੀ ਨੇ ਆਪਣੀ ਸੁਪੁੱਤਰੀ ਨੂੰ ਕੁਝ ਬਚਨ ਕਰਕੇ ਸਿੱਖਿਆ ਦਿੱਤੀ, ਪਰ ਮੀਰੀ ਪੀਰੀ ਦੇ ਮਾਲਕ ਨੇ ਉਹ ਖੰਡਾ ਜਿਸ ਦੇ ਨਾਲ ਜ਼ੁਲਮ ਖਿਲਾਫ ਪਹਿਲੀ ਜੰਗ ਜਿੱਤੀ ਸੀ, ਬੇਟੀ ਦੀ ਝੋਲੀ ਵਿੱਚ ਪਾ ਦਿੱਤਾ ਤੇ ਨਾਲ ਬਚਨ ਕੀਤਾ ਸੀ, ਇਸ ਸ਼ਸਤਰ ਦਾ ਸਤਿਕਾਰ ਕਰਨਾ, ਅਕਾਲ ਪੁਰਖ ਭਲੀ ਕਰੇਗਾ। ਆਪਣੇ ਗੁਰੂ ਪਿਤਾ ਜੀ ਦੇ ਬਚਨਾਂ ਨੂੰ ਸਾਰੀ ਉਮਰ ਬੀਬੀ ਬੀਰੋ ਜੀ ਨੇ ਇਲਾਹੀ ਹੁਕਮ ਸਮਝ ਕੇ ਮੰਨਿਆ। ਆਪ ਜੀ ਸੁਬਾਹ ਉੱਠਦੇ, ਇਸ਼ਨਾਨ ਕਰਦੇ, ਘਰ ਦੇ ਕੰਮਕਾਜ ਸ਼ੁਰੂ ਕਰਨ ਤੋਂ ਪਹਿਲਾਂ ਉਸ ਸ਼ਸਤਰ ਦਾ ਸਤਿਕਾਰ ਜ਼ਰੂਰ ਕਰਦੇ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਸੀ। ਸਮੇਂ ਦੇ ਗੇੜ ਨਾਲ ਅਦੁੱਤੀ ਖੇਡ ਵਾਪਰੀ।
ਕਿ ਬੀਬੀ ਬੀਰੋ ਜੀ ਦੇ ਘਰ ਪੰਜ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਸਨ ਸੰਗੋ ਸ਼ਾਹ, ਜੀਤ ਮੱਲ, ਗੁਲਾਬ ਚੰਦ, ਗੰਗਾ ਰਾਮ ਤੇ ਮੋਹਰੀ ਚੰਦ। ਇੱਧਰ ਇਹ ਪੰਜੇ ਪੁੱਤਰ ਮਾਲਵੇ ਦੀ ਧਰਤੀ ਤੇ ਜਵਾਨ ਹੋ ਰਹੇ ਸਨ ਤੇ ਉਧਰਲੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਤੇ ਬਿਰਾਜਮਾਨ ਹੋ ਚੁੱਕੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾਉਂਟਾ ਸਾਹਿਬ ਤੋਂ 6 ਕੋਹ ਅੱਗੇ ਵਧ ਕੇ ਭੰਗਾਣੀ ਦਾ ਜੰਗ 22 ਧਾਰ ਦੇ ਰਾਜਿਆਂ ਦੀਆਂ ਚਾਲਾਂ ਨੂੰ ਕੁਚਲਣ ਵਾਸਤੇ ਜੂਝਿਆ ਸੀ, ਉਸ ਜੰਗ ਦੇ ਵਿੱਚ ਬੀਬੀ ਬੀਰੋ ਜੀ ਦੇ ਪੰਜੇ ਸੁਪੁੱਤਰ ਹਾਜ਼ਰ ਹੋਏ ਸਨ। ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅਤੇ ਬੀਬੀ ਬੀਰੋ ਜੀ ਦੇ ਪੰਜੇ ਸੁਪੁੱਤਰ ਆਪਸ ਵਿੱਚ ਮਾਮੇ ਤੇ ਭੂਆ ਦੇ ਪੁੱਤ ਲੱਗਦੇ ਸਨ। ਬੀਬੀ ਬੀਰੋ ਜੀ ਰਿਸ਼ਤੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਜੀ ਲੱਗਦੇ ਸਨ। ਇਸ ਲਈ ਭੂਆ ਦੇ ਪੰਜੇ ਪੁੱਤਰ ਭੰਗਾਣੀ ਦੇ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸਨ। ਤੇ ਇਸ ਲਹੂ ਡੋਲ੍ਹਵੀਂ ਜੰਗ ਦੇ ਵਿੱਚ ਬੀਬੀ ਬੀਰੋ ਜੀ ਦੇ ਦੋ ਪੁੱਤਰ ਕਲਗੀਧਰ ਪਾਤਸ਼ਾਹ ਦੀਆਂ ਅੱਖਾਂ ਦੇ ਮੂਹਰੇ ਸ਼ਹੀਦ ਵੀ ਹੋਏ ਨੇ, ਭਾਈ ਜੀਤ ਮੱਲ ਤੇ ਭਾਈ ਸੰਗੋ ਸ਼ਾਹ। ਸੰਗੋ ਸ਼ਾਹ ਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੇ ਸੂਰਮੇ ਦਾ ਖਿਤਾਬ ਦਿੰਦੇ ਹੋਏ ਆਪਣੀ ਕਲਮ ਨਾਲ ਸ਼ਾਹ ਸੰਗਰਾਮ ਲਿਖਿਆ ਹੈ। ਤੇ ਝਬਾਲ ਦੀ ਧਰਤੀ ਤੇ ਚੌਧਰੀ ਲੰਗਾਹ, ਜਿਸ ਦੇ ਮਹਿਲਾਂ ਵਿੱਚ ਬੀਬੀ ਬੀਰੋ ਜੀ ਦਾ ਆਨੰਦ ਕਾਰਜ ਹੋਇਆ ਸੀ, ਉਸ ਸਥਾਨ ਤੇ ਆਲੀਸ਼ਾਨ ਗੁਰਦੁਆਰਾ ਉਸਾਰਿਆ ਜਾ ਚੁੱਕਿਆ ਹੈ, ਜੋ ਬੀਤੇ ਹੋਏ ਇਤਿਹਾਸ ਦੀ ਗਵਾਹੀ ਭਰ ਰਿਹਾ ਹੈ। ਇਤਿਹਾਸ ਮੁਤਾਬਕ ਬੀਬੀ ਬੀਰੋ ਜੀ ਦੀ ਸ਼ਾਦੀ 26 ਜੇਠ 1629 ਈਸਵੀ ਨੂੰ ਹੋਈ ਸੀ। ਚਾਹੇ ਅੱਜ ਉਸ ਗੱਲ ਨੂੰ 495 ਸਾਲ ਹੋ ਚੁੱਕੇ ਹੈ, ਪਰ ਹਰ ਸਾਲ ਸਿੱਖ ਸੰਗਤਾਂ ਉਸੇ ਤਰ੍ਹਾਂ ਇਸ ਦਿਨ ਨੂੰ ਬੜੀ ਸ਼ਰਧਾ ਨਾਲ ਮਨਾਉਂਦੀਆਂ। ਮਾਲਵੇ ਦੀ ਧਰਤੀ ਤੋਂ ਸਿੱਖ ਸੰਗਤਾਂ ਉਸੇ ਦਿਨ ਝਬਾਲ ਨਗਰ ਵਿੱਚ ਪਹੁੰਚਦੀਆਂ। ਝਬਾਲ ਦੀਆਂ ਸਿੱਖ ਸੰਗਤਾਂ ਜੀਓ ਆਇਆਂ ਆਖਦੀਆਂ। ਹੋਰ ਦੂਰੋਂ ਨੇੜਿਓਂ ਆਈਆਂ ਹੋਈਆਂ ਸਾਰੀਆਂ ਸਿੱਖ ਸੰਗਤਾਂ ਰਲ ਮਿਲ ਕੇ ਚਾਰ ਲਾਵਾਂ ਦਾ ਪਾਠ ਕਰਕੇ ਬੀਤੇ ਹੋਏ ਇਤਿਹਾਸ ਨੂੰ ਯਾਦ ਕਰਦੀਆਂ। ਧੰਨ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੇ ਹਕੂਮਤ ਖਿਲਾਫ ਆਪਣੀ ਪਹਿਲੀ ਤਲਵਾਰ ਦੀ ਜੰਗ ਵੀ ਲੜੀ ਤੇ ਉਸੇ ਦਿਨ ਆਪਣੀ ਸੁਪੁੱਤਰੀ ਬੀਬੀ ਬੀਰੋ ਦਾ ਆਨੰਦ ਕਾਰਜ ਵੀ ਕੀਤਾ। ਸਿੱਖ ਇਤਿਹਾਸ ਵਿੱਚ ਵਿਲੱਖਣ ਸਥਾਨ ਹੈ ਇਸ ਦਿਨ ਦਾ, ਜਿੱਦੇ ਸਿੱਖ ਧਰਮ ਦੀ ਪਹਿਲੀ ਸ਼ਾਦੀ ਤੇ ਮੁਗਲੀਆ ਹਕੂਮਤ ਨਾਲ ਸਿੱਖਾਂ ਦੀ ਪਹਿਲੀ ਜੰਗ ਇੱਕੋ ਦਿਨ ਇਕੱਠੀਆਂ ਹੋਈਆਂ ਸਨ। ਅੱਜ ਦੇ ਇਤਿਹਾਸ ਵਿੱਚ ਇੰਨਾ ਹੀ ਪ੍ਰਵਾਨ ਕਰਦੇ ਹੋਏ YouTube channel Mulak Punjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।